ਡਿਜੀਟਲ ਭੁਗਤਾਨ ਉਪਭੋਗਤਾਵਾਂ ਲਈ ਮਹੱਤਵਪੂਰਨ ਖਬਰ ਹੈ। ਜੇਕਰ ਤੁਸੀਂ ਵੀ ਰੋਜ਼ਾਨਾ UPI ਰਾਹੀਂ ਲੈਣ ਦੇਣ ਕਰਦੇ ਹੋ, ਤਾਂ ਹੁਣ ਤੁਹਾਨੂੰ ਪਹਿਲਾਂ ਨਾਲੋਂ ਜ਼ਿਆਦਾ ਸਹੂਲਤ ਮਿਲਣ ਵਾਲੀ ਹੈ। National Payments Corporation of India ਨੇ UPI ਨਾਲ ਸੰਬੰਧਿਤ ਕੁਝ ਮਹੱਤਵਪੂਰਨ ਸ਼੍ਰੇਣੀਆਂ ਦੇ ਵਿੱਚ ਲੈਣ ਦੇਣ ਸੀਮਾ ਵਧਾ ਦਿੱਤੀ ਹੈ। ਇਹ ਨਵੇਂ ਨਿਯਮ ਸੋਮਵਾਰ ਯਾਨੀ ਕਿ ਅੱਜ ਤੋਂ ਦੇਸ਼ ਭਰ ਦੇ ਵਿੱਚ ਲਾਗੂ ਹੋਣਗੇ ਅਤੇ ਆਮ ਖਪਤਕਾਰਾਂ ਤੋਂ ਲੈ ਕੇ ਦੁਕਾਨਦਾਰਾਂ ਅਤੇ ਵੱਡੇ ਵਪਾਰੀਆਂ ਤੱਕ ਸਾਰਿਆਂ ਨੂੰ ਪ੍ਰਭਾਵਿਤ ਕਰਨਗੇ। NPCI ਨੇ ਹੁਣ UPI ਰਾਹੀਂ ਵੱਡੇ ਵਿੱਤੀ ਲੈਣ ਦੇਣ ਨੂੰ ਆਸਾਨ ਕਰ ਦਿੱਤਾ ਹੈ, ਖਾਸ ਕਰਕੇ ਪੂੰਜੀ ਬਾਜ਼ਾਰ ਨਿਵੇਸ਼, ਬੀਮਾ ਪ੍ਰੀਮੀਅਮ, ਕ੍ਰੈਡਿਟ ਕਾਰਡ ਬਿੱਲ, ਸਰਕਾਰੀ ਈ ਮਾਰਕੀਟ ਪਲੇਸ, ਯਾਤਰਾ ਅਤੇ ਵਪਾਰੀ ਭੁਗਤਾਨ ਵਰਗੇ ਖੇਤਰਾਂ ਦੇ ਵਿੱਚ ਪ੍ਰਤੀ ਲੈਣ ਦੇਣ ਸੀਮਾ ਵਧਾ ਕੇ 5 ਲੱਖ ਰੁਪਏ ਕਰ ਦਿੱਤੀ ਗਈ ਹੈ। ਇੰਨਾ ਹੀ ਨਹੀਂ, ਕੁਝ ਸ਼੍ਰੇਣੀਆਂ ਦੇ ਵਿੱਚ ਇੱਕ ਦਿਨ ਵਿੱਚ 10 ਲੱਖ ਰੁਪਏ ਤੱਕ UPI ਲੈਣ ਦੇਣ ਕਰਨਾ ਸੰਭਵ ਹੋਵੇਗਾ। ਜੇਕਰ ਤੁਸੀਂ ਸੋਚ ਰਹੇ ਹੋ ਕਿ ਇਹ ਬਦਲਾਅ ਆਮ UPI transfer ਤੇ ਵੀ ਲਾਗੂ ਹੋਵੇਗਾ, ਤੇ ਅਜਿਹਾ ਨਹੀਂ ਹੈ। ਵਿਅਕਤੀ ਤੋਂ ਵਿਅਕਤੀ ਲਈ ਲੈਣ ਦੇਣ ਸੀਮਾ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਭਾਵ ਦੋਸਤਾਂ ਜਾਂ ਪਰਿਵਾਰ ਨੂੰ ਪੈਸੇ ਭੇਜਣਾ ਪਹਿਲਾਂ ਵਾਂਗ ਪ੍ਰਤੀ ਦਿਨ ਵੱਧ ਤੋਂ ਵੱਧ ਸਿਰਫ 1 ਲੱਖ ਰੁਪਇਆ ਹੀ ਭੇਜਿਆ ਜਾ ਸਕਦਾ ਹੈ। NPCI ਦਾ ਕਹਿਣਾ ਹੈ ਕਿ ਇਹ ਕਦਮ ਵੱਧਦੀ ਡਿਜੀਟਲ ਅਰਥ ਵਿਵਸਥਾ ਅਤੇ ਲੋਕਾਂ ਦੀਆਂ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਚੁੱਕਿਆ ਗਿਆ ਹੈ। ਹੁਣ ਲੋਕ ਵੱਡੇ ਭੁਗਤਾਨਾਂ ਦੇ ਲਈ RTGS, NEFT ਵਰਗੇ ਮਾਧਿਅਮਾਂ ਦੀ ਬਜਾਏ ਸਿੱਧੇ UPI ਦੀ ਵਰਤੋਂ ਕਰ ਸਕਣਗੇ। ਇਸ ਨਾਲ ਨਾ ਸਿਰਫ ਵਿੱਤੀ ਲੈਣ ਦੇਣ ਤੇਜ਼ ਹੋਵੇਗਾ, ਸਗੋਂ ਪੂਰੀ ਤਰ੍ਹਾਂ ਡਿਜੀਟਲ ਵੀ ਹੋ ਜਾਵੇਗਾ।
ਤੁਸੀਂ ਦੇਖ ਰਹੇ ਹੋ Star News Punjabi.